ਬਹੁਤ ਵੱਡੀ ਬ੍ਰੇਕਿੰਗ ਨਿਊਜ਼ ਆ ਜੀ ਕੈਨੇਡਾ ਇਮੀਗ੍ਰੇਸ਼ਨ ਨੂੰ ਲੈ ਕੇ। Canada immigration low wage work permit ਜਿਹੜੇ ਹੈਗੇ ਆ, ਉਹ ਬੰਦ ਕਰਨ ਜਾ ਰਹੀ ਹੈਗੀ ਆ। ਅੱਜ ਛੱਬੀ ਅਗਸਤ ਦੋ ਹਜ਼ਾਰ ਚੌਵੀ ਨੂੰ ਹੈਲੀਫੈਕਸ ਦੇ ਵਿੱਚ ਜਸਟਿਨ ਟਰੂਡੋ ਗਵਰਨਮੈਂਟ ਦੀ ਇੱਕ ਮੀਟਿੰਗ ਹੋ ਰਹੀ, ਜਿਹਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ ਵੀ ਅਸੀਂ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ, ਯਾਨੀ ਕਿ ਅੱਜ ਤੋਂ ਤੀਹ ਦਿਨ ਬਾਅਦ, ਅਸੀਂ ਜਿਹੜੇ ਲੋ ਵੇਜ ਵਰਕ ਪਰਮਿਟ ਹੈਗੇ ਆ, ਉਹਨਾਂ ਦੇ ਵਿੱਚ ਵੱਡੀ ਕਟੌਤੀ ਕਰਾਂਗੇ, ਯਾਨੀ ਕਿ ਬਹੁਤ ਵੱਡੇ ਪੱਧਰ ਉੱਤੇ ਰਿਜੈਕਸ਼ਨਸ, ਰਿਫਿਊਜ਼ਲ ਜਿਹੜੀਆਂ ਦੇਖਣ ਨੂੰ ਮਿਲਣਗੀਆਂ ਹੁਣ। ਔਰ ਇਹਦੇ ਵਿੱਚ ਅਸੀਂ ਹੁਣ ਦੇਖੀਏ ਵੀ ਬਹੁਤ ਸਾਰੇ ਇਹਦੇ ਵਿੱਚ ਉਹ ਲੋਕ ਅਫੈਕਟਡ ਹੋਣਗੇ ਜਿਹੜੇ ਕੈਨੇਡਾ ਵਿੱਚ ਵਿਜ਼ਿਟਰ ਵੀਜ਼ਾ ਤੇ ਆਏ ਹੋਏ ਆ, ਸੋਚਦੇ ਆ ਕਿ ਅਸੀਂ ਕੋਈ ਐਲਐਮਆਈਏ ਲੈ ਕੇ ਵਰਕ ਪਰਮਿਟ ਲੈ ਲਵਾਂਗੇ, ਜਾਂ ਬਹੁਤ ਸਾਰੇ ਉਹ ਲੋਕ ਜਿਹੜੇ ਕੈਨੇਡਾ ਵਿੱਚ ਵਰਕ ਪਰਮਿਟ ਤੇ ਆਉਣਾ ਚਾਹੁੰਦੇ ਆ। ਉਹ ਨਾਲ ਦੀ ਨਾਲ ਇਹ ਵੀ ਯਾਦ ਰੱਖਣਾ ਜ਼ਰੂਰੀ ਹੈ ਕਿ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਨੇ, ਉਹ ਵੀ ਇਹਦੇ ਵਿੱਚ ਇੰਪੈਕਟਡ ਹੋਣਗੇ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਜਿਹੜੇ post graduation work permit expire ਹੋ ਚੁੱਕੇ ਆ, ਤਾਂ ਹੁਣ ਉਹਨਾਂ ਵਾਸਤੇ ਅੱਗੇ ਐਲਐਮਆਈਏ ਲੈ ਕੇ ਵਰਕ ਪਰਮਿਟ ਲੈਣਾ ਬਹੁਤ ਮੁਸ਼ਕਲ ਹੋ ਜਾਵੇਗਾ, ਕਿਉਂਕਿ ਬਹੁਤ ਸਾਰੇ EMPLOYER ਜਿਹੜੇ ਨੇ, ਉਹ ਡਾਇਰੈਕਟਲੀ ਇਨਡਾਇਰੈਕਟਲੀ ਇਹ ਨਵੇਂ ਪ੍ਰੋਗਰਾਮ ਦੇ ਵਿੱਚ ਉਹ ਡਿਸਕੁਆਲੀਫਾਈ ਹੋ ਜਾਣਗੇ, ਕਿਉਂਕਿ ਪਹਿਲੋਂ ਹਰੇਕ EMPLOYER ਉੱਤੇ ਕੈਪਿੰਗ ਹੁੰਦੀ ਸੀਗੀ ਵੀ ਉਹ ਆਪਣੀ ਵਰਕ ਫੋਰਸ ਦਾ ਜਿਹੜਾ ਹੈਗਾ ਆ ਕੇਵਲ ਵੀਹ ਪਰਸੈਂਟ ਫੋਰਨ ਵਰਕਰ ਹਾਇਰ ਕਰ ਸਕਦਾ ਆ, ਤੇ ਜਿਹੜਾ ਉਹ ਵੀਹ ਪਰਸੈਂਟ ਦੇ ਕੈਪ ਸੀ, ਹੁਣ ਕੇਵਲ ਦਸ ਪਰਸੈਂਟ ਰਹਿ ਗਿਆ। ਜੇ ਆਪਾਂ ਸਿੰਪਲ ਲਫ਼ਜ਼ਾਂ ਦੇ ਵਿੱਚ ਸਮਝੀਏ ਵੀ ਦਸਾਂ ਦੇ ਪਿੱਛੇ ਸਿਰਫ ਇੱਕ ਫੋਰਨ ਵਰਕਰ ਜਿਹੜਾ ਹੈਗਾ EMPLOYER hire ਕਰ ਸਕੇਗਾ। ਸੋ ਇੱਕ ਬਹੁਤ ਵੱਡਾ ਕੈਨੇਡਾ ਇਮੀਗ੍ਰੇਸ਼ਨ ਦਾ ਪਾਲਿਸੀ ਸ਼ਿਫਟ ਹੈਗਾ, ਕਿਉਂਕਿ ਇਹਦੇ ਵਿੱਚ ਜਸਟਿਨ ਟਰੂਡੋ ਸਾਹਿਬ ਨੇ ਇਹ ਤਰਕ ਦਿੱਤਾ ਵੀ ਅਸੀਂ ਇਹ ਪਾਲਿਸੀਜ਼ ਚੇਂਜ ਕੀਤੀਆਂ ਸੀ, ਰਿਲੈਕਸ ਕੀਤੀਆਂ ਸੀ, ਕਿਉਂਕਿ ਕੋਵਿਡ ਦੇ ਵਿੱਚ ਸਾਨੂੰ ਵਰਕਫੋਰਸ ਚਾਹੀਦੀ ਸੀਗੀ, ਸਾਨੂੰ ਬਹੁਤ ਜ਼ਿਆਦਾ ਲੇਬਰਸ ਦੀ ਲੋੜ ਸੀਗੀ। ਤਾਂ ਹੁਣ ਕਹਿੰਦੇ ਕੈਨੇਡਾ ਦੇ ਹਾਲਾਤ ਬਦਲ ਚੁੱਕੇ ਆ। ਹੁਣ ਸਾਨੂੰ ਵੀ ਇਹ ਸਮਝ ਲੈਣਾ ਚਾਹੀਦਾ ਵੀ ਕੈਨੇਡਾ ਦੇ ਹਾਲਾਤ ਜਿਹੜੇ ਨੇ, ਉਹ ਇਲੈਕਸ਼ਨਾਂ ਕਰਕੇ ਬਦਲ ਰਹੇ ਹੈਗੇ ਨੇ। ਅਗਲੇ ਸਾਲ ਇਲੈਕਸ਼ਨਸ ਹੋਣੀਆਂ ਨੇ ਤੇ ਕੈਨੇਡਾ ਗਵਰਨਮੈਂਟ ਜਿਹੜੀ ਆਪਦੀ ਸਾਖ ਬਚਾਉਣ ਤੇ ਲੱਗੀ ਆ। ਲਿਬਰਲਸ ਦਾ ਗ੍ਰਾਫ ਜਿੰਨਾ ਥੱਲੇ ਡਿੱਗਿਆ ਹੋਇਆ, ਤੇ ਅਗਲੇ ਇੱਕ ਸਾਲ ਦੇ ਵਿੱਚ ਲਿਬਰਲ ਜਿਹੜੀ ਗਵਰਨਮੈਂਟ ਆ, ਉਹ ਆਪਦੀ ਸਾਖ ਨੂੰ ਉੱਪਰ ਚੱਕਣ ਵਾਸਤੇ ਹਰ ਹੀਲਾ ਅਪਣਾਊਗੀ। ਔਰ ਅਗਲੇ ਮਹੀਨੇ ਦੇ ਵਿੱਚ ਤੁਸੀਂ ਯਾਦ ਰੱਖਿਓ, ਬਹੁਤ ਵੱਡੀ ਕੈਨੇਡਾ ਇਮੀਗ੍ਰੇਸ਼ਨ ਦੇ ਵਿੱਚ ਪਾਲਿਸੀ ਸ਼ਿਫਟ ਹੋਊਗੀ, ਖਾਸ ਕਰਕੇ ਲੋਕਾਂ ਨੂੰ ਜਿਹੜੀ ਪੱਕੀ ਪੀਆਰ ਦਿੱਤੀ ਜਾਂਦੀ ਹੈ ਉਹਦੇ ਵਿੱਚ। ਔਰ ਇਹ ਜਿਹੜੀ ਪਾਲਿਸੀ ਸ਼ਿਫਟ ਹੈਗੀ ਆ, ਮੈਂ ਪਹਿਲਾਂ ਵੀ ਕਈ ਵਾਰ ਦੱਸ ਚੁੱਕਾ, ਜਿਹੜੀਆਂ ਜਿਹੜੀਆਂ ਚੀਜ਼ਾਂ ਆਸਟ੍ਰੇਲੀਆ ਦੇ ਵਿੱਚ ਹੋਈਆਂ ਨੇ, ਇਹ ਸਟੈਪ ਬਾਈ ਸਟੈਪ ਕੈਨੇਡਾ ਦੇ ਵਿੱਚ ਕੈਨੇਡਾ ਗਵਰਨਮੈਂਟ ਲੈ ਕੇ ਆ ਰਹੀ ਹੈਗੀ ਆ। ਸੋ ਜਿਸ ਤਰ੍ਹਾਂ ਕੈਨੇਡਾ ਆਸਟ੍ਰੇਲੀਆ ਦੇ ਵਿੱਚ ਬਹੁਤ ਸਾਰੇ ਲੋਕ ਪਰੇਸ਼ਾਨ, ਤੰਗ ਹੋ ਕੇ ਆਸਟ੍ਰੇਲੀਆ ਛੱਡ ਕੇ ਵਾਪਸ ਗਏ ਸੀ, ਉਹੋ ਜਿਹੇ ਹਾਲਾਤ ਇਹਨਾਂ ਨੇ ਕੈਨੇਡਾ ਦੇ ਵਿੱਚ ਹੁਣ ਪੈਦਾ ਕਰਨੇ ਨੇ ਕਿ ਬਹੁਤ ਸਾਰੇ ਲੋਕ ਇੱਥੇ ਜਦੋਂ ਉਹਨਾਂ ਦੇ ਕੋਲ ਅਫੋਰਡੇਬਿਲਟੀ ਨਹੀਂ ਰਹਿਣੀ, ਉਹਨਾਂ ਨੂੰ ਜੌਬ ਨਹੀਂ ਮਿਲ ਪਾਣੀ, ਅੱਗੇ ਕੋਈ ਸਟੇਟਸ ਨਹੀਂ ਮਿਲ ਪਾਉਣਾ, ਤਾਂ ਬਹੁਤ ਸਾਰੇ ਲੋਕਾਂ ਨੇ ਇੱਥੋਂ ਕੈਨੇਡਾ ਦੇ ਕਾਨੂੰਨਾਂ ਤੋਂ, ਕੈਨੇਡਾ ਦੇ ਹਾਲਾਤਾਂ ਤੋਂ ਤੌਬਾ ਕਰਕੇ ਵਾਪਸ ਮੁੜਨ ਦਾ ਫੈਸਲਾ ਕਰ ਲੈਣਾ ਹੈਗਾ। ਸੋ ਇਸ ਪਾਸੇ ਹੁਣ ਟਰੂਡੋ ਗਵਰਨਮੈਂਟ ਜਿਹੜੀ ਵਧ ਰਹੀ ਹੈਗੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਹੁਣ ਹੋਰ ਕਿਹੜੀਆਂ ਕਿਹੜੀਆਂ ਇਹੋ ਜਿਹੀਆਂ ਚੇਂਜਸ ਆਉਂਦੀਆਂ ਨੇ ਜਿਹੜੀਆਂ ਸਾਡੇ ਤੁਹਾਡੇ ਸਾਰਿਆਂ ਨੂੰ ਅਸੀਂ ਇਹ ਇੰਪੈਕਟ ਕਰਨਗੀਆਂ।